ਸਰ, ਪਿਛਲੇ ਦਿਨ ਜਿਹੜੇ ਦੋ ਮੁੰਡਾ ਕੁੜੀ ਬੰਟੀ ਔਰ ਬਬਲੀ ਫੜੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਜੀ ਬੇਸਿਕਲੀ ਪਿਛਲੇ ਸਮੇਂ ਦੇ ਦੌਰਾਨ ਖਰੜ ਸ਼ਹਿਰ ਦੇ ਵਿੱਚ ਮਾਰਕੀਟ ਦੇ ਏਰੀਏ ਦੇ ਵਿੱਚ ਸਾਡੇ ਕੋਲ ਨੋਟਿਸ 'ਚ ਆਇਆ ਕਿ ਦੋ ਤਿੰਨ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ, ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ ਤੇ ਕਾਫੀ ਕੀਮਤੀ ਸਮਾਨ ਜਿਹੜਾ ਦੁਕਾਨਦਾਰਾਂ ਦਾ ਉਹ ਚੋਰੀ ਕੀਤਾ ਗਿਆ, ਜਿਸ ਕਾਰਨ ਸ਼ਹਿਰ 'ਚ ਅ, ਦੁਕਾਨਦਾਰ ਭਾਈਚਾਰੇ ਦੇ ਵਿੱਚ ਕਾਫੀ ਰੋਸ ਸੀ ਤੇ ਸਾਡੇ ਲਈ ਵੀ ਬੜਾ ਚਿੰਤਾ ਦਾ ਵਿਸ਼ਾ ਸੀ। ਇਹਦੇ ਸੰਬੰਧ 'ਚ ਅਸੀਂ ਤਿੰਨ ਵੱਖ-ਵੱਖ ਮੁਕੱਦਮੇ ਜਿਹੜੇ ਸਿਟੀ ਥਾਣੇ ਦਰਜ ਕੀਤੇ ਹੋਏ ਸੀ ਤੇ ਦੋਸ਼ੀਆਂ ਦੀ ਭਾਲ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਲਾਈਆਂ ਹੋਈਆਂ ਸਨ। Human intelligence, technical intelligence, C C T V footage ਵਗੈਰਾ ਤੋਂ ਅਸੀਂ ਕਾਫੀ ਮਿਹਨਤ ਨਾਲ ਜਿਹੜੇ ਆ ਦੋ ਦੋਸ਼ੀ ਉਹ ਆਇਡੈਂਟੀਫਾਈ ਕੀਤੇ। ਆਇਡੈਂਟੀਫਿਕੇਸ਼ਨ ਕਾਫੀ ਮੁਸ਼ਕਲ ਸੀ ਕਿਉਂਕਿ ਇਹ ਦੋਨੋਂ ਹੀ ਦੋਸ਼ੀ ਜਿਹੜੇ, ਇੱਕ ਮੁੰਡਾ ਇੱਕ ਕੁੜੀ, ਇਹ ਬਾਹਰਲੇ ਡਿਸਟ੍ਰਿਕਟ ਕਿਤੋਂ ਦੇ ਰਹਿਣ ਵਾਲੇ ਸੀ ਤੇ ਇੱਥੇ ਕਿਰਾਏ ਤੇ ਰਹਿੰਦੇ ਸਨ। ਆਇਡੈਂਟੀਫਿਕੇਸ਼ਨ ਤੋਂ ਬਾਅਦ ਜਿਹੜਾ ਇਹਨਾਂ ਨੂੰ ਅਸੀਂ ਅਹ, ਫਿਰ ਸੋਰਸ ਵਗੈਰਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਉਰਫ ਨੰਨੂ, ਇਹ ਖੇੜੀ ਗੰਢੀਆਂ ਦਾ ਰਹਿਣ ਵਾਲਾ, ਤੇ ਇੱਕ ਕੁੜੀ ਇਹਦੇ ਨਾਲ ਜਿਹੜੀ ਸੀ ਰੇ- ਰੇਨੂ ਨਾਮ ਦੀ ਲੜਕੀ, ਇਹ ਰਾਜਪੁਰੇ ਦੀ ਰਹਿਣ ਵਾਲੀ ਹੈ। ਇਹਨਾਂ ਤੋਂ ਅ, ਹੁਣ ਤੱਕ ਅ, ਅ, ਕਾਫੀ ਕੀਮਤੀ ਸਮਾਨ ਜਿਹੜਾ ਬਰਾਮਦ ਹੋਇਆ, ਇੱਕ ਆਈਫੋਨ ਪੰਦਰਾਂ ਪ੍ਰੋ ਮੈਕਸ, ਇੱਕ ਐਲ ਈ ਡੀ, ਲੈਪਟਾਪ, ਕਈ ਨੋਟਾਂ ਦੇ ਜਿਹੜੇ ਵਿਆਹਾਂ 'ਚ ਅ, ਪਾਉਣ ਵਾਲੇ ਜਿਹੜੇ ਨੋਟਾਂ ਦੇ ਹਾਰ ਉਹ ਬਰਾਮਦ ਹੋਏ ਨੇ, ਇੱਕ ਓਪੋ ਦਾ ਫੋਨ ਤੇ ਬਾਕੀ ਹੋਰ ਕਾਫੀ ਕੀਮਤੀ ਸਮਾਨ ਜਿਹੜਾ ਗਰੋਸਰੀ ਵਗੈਰਾ ਦਾ ਤੇ ਅ, ਉਹ ਵੀ ਕਾਫੀ ਬਰਾਮਦ ਹੋਇਆ। ਹੁਣ ਤੱਕ ਇਹਨਾਂ ਤੋਂ ਇਹਨਾਂ ਦੋਨਾਂ ਦੋਸ਼ੀਆਂ ਦੇ ਖਿਲਾਫ, ਜਿਹੜਾ ਮੁੰਡਾ ਉਹਦੇ ਖਿਲਾਫ ਛੇ ਮੁਕੱਦਮੇ ਅਤੇ ਕੁੜੀ ਦੇ ਖਿਲਾਫ ਦੋ ਮੁਕੱਦਮੇ ਜਿਹੜੇ ਦਰਜ ਨੇ, ਤੇ ਇਹਦੇ ਨਾਲ ਸਾਨੂੰ ਆਸ ਹੈ ਕਿ ਕਾਫੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹਨਾਂ ਨੂੰ ਠੱਲ ਪਏਗੀ।
India Crime News, जुल्म के खिलाफ जंग। आप देख रहे हैं India Crime News.